ਤੁਸੀਂ arjan dhillon ਨੂੰ ਲੈ ਕੇ ਕੀ ਕਹਿ ਰਹੇ ਹੋ ਕਿ arjan dhillon ਹੋਰਾਂ ਨੇ ਤੁਹਾਡਾ ਗਾਣਾ ਕਾਪੀ ਕੀਤਾ ਜਾਂ ਚੋਰੀ ਕੀਤਾ?
ਹੋ ਵੇਖੀ ਤੂੰ ਚੱਲ ਜਦੋਂ ਮੈਂ ਬਾਬਾ ਬਣਨਾ।
ਉਹ ਮੇਰੇ ਨਾਂ ਤੇ ਲੱਗਣ ਜੈਕਾਰੇ ਨੀ, ਦੁੱਖ ਕੱਟੇ ਜਾਣਗੇ ਸਾਰੇ ਜਦੋਂ ਮੈਂ ਮੰਤਰ ਪੜ੍ਹਨਾ। ਦੇਖੀ ਤੂੰ ਚੱਲ ਜਦੋਂ ਮੈਂ ਬਾਬਾ ਬਣਨਾ। ਹੁੱਕ ਲਾਈਨ ਜਿਵੇਂ ਮੇਰੀ ਆ, ਮੈਂ ਕਹਿ ਰਿਹਾ ਮੈਂ ਬਾਬਾ ਬਣਨਾ, ਉਹ ਕਹਿ ਰਿਹਾ ਬੇਬੀ ਮੇਰਾ ਜੀ ਕਰਦਾ ਹੁਣ ਮੈਂ ਬਾਬਾ ਬਣਨਾ, ਇਸ ਤਰ੍ਹਾਂ।
ਮੈਂ ਬਾਬਾ ਬਣ ਜਾਵਾਂ। ਤੁਹਾਡੇ ਇੰਸਟਾਗ੍ਰਾਮ ਤੇ ਜਾਂ ਤੁਹਾਡੇ ਸੋਸ਼ਲ ਮੀਡੀਆ ਤੇ ਕਮੈਂਟ ਆ ਰਹੇ ਆ ਵੀ ਤੁਹਾਨੂੰ ਇਹ ਕੁਝ ਲੋਕ ਕਹਿ ਰਹੇ ਆ ਵੀ ਤੁਸੀਂ ਗੀਤ ਕਾਪੀ ਕੀਤਾ arjan dhillon ਦਾ, ਕਿਉਂਕਿ ਉਹ ਇੱਕ ਨਾਮੀ ਗਾਇਕ ਹੈ।
ਮੈਂ ਆਪਾਂ ਨੂੰ ਕੋਈ ਫੇਮ ਲੈਣ ਦਾ ਚੱਕਰ ਹੈ ਨਹੀਂ ਤੇ ਨਾ ਆਪਾਂ ਬਾਈ ਨੂੰ ਕੋਈ ਗਲਤ ਸ਼ਬਦ ਕਹਿੰਦੇ ਆ।
ਸ਼ਾਇਦ ਤੁਹਾਨੂੰ ਵੀ ਇਸੇ ਗੱਲ ਤੇ ਹੋਵੇਗਾ ਕਿ ਇਹ ਅੱਜ ਉੱਠ ਕੇ ਤਾਂ ਬੋਲ ਰਿਹਾ ਕਿ arjan dhillon ਦਾ ਗਾਣਾ ਆ ਗਿਆ, ਜੇ ਮੈਂ ਵਿੱਚ ਆਪਦਾ ਜ਼ਿਕਰ ਕਰ ਦੂੰਗਾ ਹੋ ਸਕਦਾ ਹੈ ਵੀ ਮੇਰੇ ਵੀ ਵਿਊ ਵੱਧ ਜਾਣ। ਤੁਸੀਂ ਦੇਖ ਰਹੇ ਹੋ Panjab Pratham, ਮੈਂ ਤੁਹਾਡੇ ਨਾਲ ਮਨਪ੍ਰੀਤ ਔਲਖ। ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਇੱਕ ਨਾਮੀ ਗਾਇਕ arjan dhillon ਦਾ ਇੱਕ ਗੀਤ ਰਿਲੀਜ਼ ਹੋਇਆ ਬਾਬੇ, ਜਾਂ ਕਹਿ ਲਈਏ ਕਿ ਬਾਬਾ। ਇਹ ਗੀਤ ਉਹਨਾਂ ਗੀਤਾਂ ਦੇ ਵਿੱਚੋਂ ਇੱਕ ਸੀਗਾ ਜਿਨ੍ਹਾਂ ਨੂੰ arjan dhillon ਹੋਰਾਂ ਨੇ ਐਲਬਮ ਦੇ ਵਿੱਚ ਨਹੀਂ ਪਾਇਆ, ਪਰ ਉਹ ਕਹਿੰਦੇ ਵੀ ਲੀਕ ਹੋ ਗਏ, ਉਸ ਤੋਂ ਬਾਅਦ ਉਹਨਾਂ ਨੇ ਰਿਲੀਜ਼ ਕਰ ਦਿੱਤੇ। ਪਰ ਇਸੇ ਹੀ ਗੀਤ ਦੇ ਨਾਲ ਇੱਕ ਹੁਣ ਨਵਾਂ ਵਿਵਾਦ ਜੁੜ ਚੁੱਕਿਆ ਹੈ। ਇੱਕ ਗਾਇਕ ਹੈ ਦੇਵ ਰੁਪਾਣਾ, ਉਹ ਕਹਿੰਦਾ ਵੀ ਮੇਰਾ ਵੀ ਇੱਕ ਇਸੇ ਤਰ੍ਹਾਂ ਦਾ ਗੀਤ ਆਇਆ ਤੇ ਉਸਨੇ ਇੱਕ ਵੀਡੀਓ ਵੀ ਪਾਈ ਜਿਸ ਦੇ ਵਿੱਚ arjan dhillon ਨੂੰ ਲੈ ਕੇ ਕਾਫੀ ਕੁਝ ਗੱਲਾਂ ਕਹੀਆਂ। ਉਹ ਕਹਿੰਦੇ ਵੀ ਮੇਰੇ ਗੀਤ ਦੇ ਨਾਲ ਮਿਲਦਾ ਹੀ ਗੀਤ ਹੈ ਜਾਂ ਮੇਰੇ ਹੀ ਗੀਤ ਨੂੰ ਕਾਪੀ ਕੀਤਾ ਗਿਆ। ਕੀ ਪੂਰਾ ਮਾਮਲਾ ਕੀ ਹੈ, ਇਸ ਪੂਰੇ ਮਾਮਲੇ ਨੂੰ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਸਾਡੇ ਨਾਲ ਜੁੜੇ ਨੇ ਬਾਈ ਦੇਵ ਰੁਪਾਣਾ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਬਾਈ ਕੀ ਪੂਰਾ ਮਾਮਲਾ ਹੈ, ਤੁਸੀਂ arjan dhillon ਨੂੰ ਲੈ ਕੇ ਕੀ ਕਹਿ ਰਹੇ ਹੋ ਕਿ arjan dhillon ਹੋਰਾਂ ਨੇ ਤੁਹਾਡਾ ਗਾਣਾ ਕਾਪੀ ਕੀਤਾ ਜਾਂ ਚੋਰੀ ਕੀਤਾ?
ਨਹੀਂ ਵੀਰੇ, ਮੈਂ ਇਸ ਚੀਜ਼ ਤੇ ਨਹੀਂ ਕਹਿ ਰਿਹਾ ਵੀ ਗਾਣਾ ਕਾਪੀ ਕੀਤਾ ਚੋਰੀ ਕੀਤਾ ਨਾ, ਕਿਉਂਕਿ ਅੱਜ ਦੀ ਦੁਨੀਆ ਹਨਾ ਹਰ ਇੱਕ ਦੇ ਥਾਟ ਆ ਹਨਾ ਵੀਰੇ। ਅੱਜ ਕੱਲ ਇੱਕ ਡੇਰਾਵਾਦ ਨੂੰ ਲੈ ਕੇ ਨਾ ਜਿਹੜੀਆਂ ਗੱਲਾਂ ਚੱਲਦੀਆਂ, ਆਪਾਂ ਕਿਸੇ ਵੀ ਬੰਦੇ ਨੂੰ ਕਹਿ ਦਈਏ ਨਾ ਵੀ ਡੇਰਾਵਾਦ ਨੂੰ ਲੈ ਕੇ ਜਾਂ ਆਪਾਂ ਕੁਝ ਹੋਰ ਗੱਲ ਕਰ ਲਈਏ ਤਾਂ ਪਖੰਡ ਸਭ ਤੋਂ ਪਹਿਲਾਂ ਸ਼ਬਦ ਆਉਂਦਾ ਹਨਾ। ਤੇ ਪਖੰਡ ਜ਼ਰੂਰੀ ਨਹੀਂ ਇਕੱਲਾ ਆਪਾਂ ਹੀ ਕਹੀਏ ਨਾ, ਹੋਰ ਵੀ ਬਥੇਰੇ ਤਰ੍ਹਾਂ ਲੋਕ ਆ ਜਿਹੜੇ ਉਸ ਤਰ੍ਹਾਂ ਦੀ ਟਿੱਪਣੀ ਕਰ ਦੇਣਗੇ। ਜਿਹੜਾ ਥਾਟ ਅੱਜ ਤੁਹਾਡੇ ਮਾਈਂਡ ਦੇ ਵਿੱਚ ਹੈਗਾ ਉਹ ਜ਼ਰੂਰੀ ਨਹੀਂ ਇਕੱਲਾ ਨਾ ਮੇਰੇ ਮਾਈਂਡ ਦੇ ਵਿੱਚ ਵੀ, ਹੋਰ ਵੀ 100 ਤਰ੍ਹਾਂ ਦੇ ਲੋਕਾਂ ਦੇ ਮਾਈਂਡ ਦੇ ਵਿੱਚ ਹਨਾ ਹੁੰਦੀ ਆ ਉਹ ਚੀਜ਼। ਵਿਵਾਦ ਨਾ ਤਾਂ ਆਪਾਂ ਵੀ arjan dhillon ਬਾਰੇ ਹਨਾ ਕੋਈ ਉਹਦਾ ਸ਼ਬਦ ਯੂਜ਼ ਕੀਤਾ ਹਨਾ ਵੀ ਕਾਪੀ ਕੀਤਾ ਚੋਰੀ ਕੀਤਾ, ਬਸ ਗੱਲ ਪੱਖ ਏਦਾਂ ਰੱਖਿਆ ਕਿਉਂਕਿ ਮੇਰਾ ਜਿਹੜਾ ਗਾਣਾ ਆਇਆ ਸੀ ਮੈਂ ਬਾਬਾ ਬਣਨਾ ਹਨਾ, ਤੇ ਉਹ ਗਾਣਾ ਬਹੁਤ ਜ਼ਿਆਦਾ ਮਕਬੂਲ ਹੋਇਆ।
ਜੀ
ਵੀ ਮੈਂ ਕਹਿੰਦਾ ਵੀ ਮੇਰਾ ਪਹਿਲਾਂ ਵੀ ਗਾਣੇ ਬਹੁਤ ਆਏ ਆ, ਪਰ ਇੱਕ ਜਿਹੜਾ ਮੈਂ ਕਹਿ ਦਈਏ ਸਭ ਤੋਂ ਵੱਧ ਚੱਲਣ ਵਾਲਾ ਗਾਣਾ ਮੇਰਾ ਮੈਂ ਬਾਬਾ ਬਣਨਾ ਗਾਣਾ ਸੀ।
ਜੀ
ਉਹਦੇ ਉੱਤੇ ਮਤਲਬ ਕਿ ਇੰਨੀਆਂ ਕੁ ਜ਼ਿਆਦਾ ਰੀਲਸ ਬਣੀਆਂ, ਇੰਨਾ ਕੁ ਇਸ ਸੀਜ਼ਨ ਵਿਆਹਾਂ ਦੇ ਵਿੱਚ ਵੱਜਿਆ ਗਾਣਾ ਹਨਾ, ਬਹੁਤ ਸਾਰੇ ਫੋਨ ਕਾਲ ਆਉਂਦੇ, ਕਿਉਂਕਿ ਆਰਟਿਸਟ ਨੂੰ ਪਤਾ ਲੱਗ ਹੀ ਜਾਂਦਾ ਹੁੰਦਾ।
ਜੀ
ਹੁਣ ਜਿਵੇਂ ਆਪਾਂ ਕੋਈ ਇੱਥੇ ਵੀਡੀਓ ਕਰ ਰਹੇ ਹਾਂ, ਆਪਣੀ ਜਿਹੜੀ ਵੀਡੀਓ ਚੱਲੂ ਆਪਾਂ ਨੂੰ ਕਿਤੇ ਨਾ ਕਿਤੇ ਪਤਾ ਹੁੰਦਾ ਵੀ ਆਪਣੀ ਆਹ ਚੀਜ਼ ਚੱਲੀ ਹੈ ਸਭ ਤੋਂ।
ਜੀ ਜੀ ਬਿਲਕੁਲ।
ਤੇ ਉਹ ਜਦੋਂ ਗਾਣਾ ਰਿਲੀਜ਼ ਹੁੰਦਾ, ਜਿਹੜੇ ਬਾਈ ਨਾਲ ਮੈਂ ਲਾਈਵ ਹੋਇਆ ਸੀ, ਬਾਈ ਮਨਪ੍ਰੀਤ ਬਰਾੜ ਕੋਟਕਪੂਰਾ ਹਨਾ, ਉਹ ਮੇਰੇ ਬਹੁਤ ਕਰੀਬੀ ਆ, ਉਹ ਸਮਾਜ ਸੇਵੀ ਕੰਮ ਬਹੁਤ ਕਰਦੇ ਆ, ਇੱਕ ਉਹ ਪਖੰਡਵਾਦ ਦੇ ਬੜਾ ਵਿਰੁੱਧ ਚੱਲਦੇ ਆ। ਉਹਨਾਂ ਨੂੰ ਗਾਣਾ ਇਹ ਬੜਾ ਪਸੰਦ ਸੀ। ਉਹਨਾਂ ਨੇ ਇਹ ਗਾਣਾ ਸ਼ੇਅਰ ਕੀਤਾ ਸੀ ਤੇ ਮੇਰੇ ਤੱਕ ਤਾਂ ਨਹੀਂ ਇਹ ਗੱਲ ਪਹੁੰਚੀ। ਜਦੋਂ ਗਾਣਾ ਬਾਬਾ arjan dhillon ਬਾਈ ਉਹਨਾਂ ਦਾ ਗਾਣਾ ਰਿਲੀਜ਼ ਹੁੰਦਾ ਹਨਾ, ਤੇ ਉਹਨਾਂ ਕੋਲੇ ਫੋਨ ਮੈਸੇਜ ਆਉਣ ਲੱਗ ਜਾਂਦੇ। ਉਹ ਜਦੋਂ ਰੀਲਾਂ ਵਾਇਰਲ ਹੁੰਦੀਆਂ ਜਾਂ ਪੇਜਾਂ ਦੇ ਉੱਤੇ ਉਹ ਗਾਣਾ ਉਹਨਾਂ ਨੂੰ ਲੋਕ ਸੈਂਡ ਕਰਕੇ ਕਹਿੰਦੇ ਤੇਰੇ ਯਾਰ ਦਾ ਵੀ ਗਾਣਾ ਇਹੋ ਜਿਹਾ ਹੀ ਆ ਹਨਾ। ਤੇ ਮਤਲਬ ਕਿ ਮੇਰੀ ਗੱਲ ਕਰਦੇ ਉਹ ਵੀ ਦੇਵ ਰੁਪਾਣੇ ਦਾ ਗਾਣਾ ਵੀ ਇਹੋ ਜਿਹਾ ਹੀ ਹਨਾ, ਉਹਨੇ ਵੀ ਇਹੋ ਜਿਹਾ ਗਾਣਾ ਕੀਤਾ। ਗੱਲ ਉੱਥੇ ਇਹ ਰੜਕਦੀ ਆ ਵੀ ਚਲੋ ਗਾਣਾ ਹੋ ਗਿਆ, ਥਾਟ ਇੱਕੋ ਜਿਹਾ ਹੋ ਗਿਆ, ਉਹਦੇ ਵਿੱਚ ਗੱਲਾਂ ਬਹੁਤ ਜ਼ਿਆਦਾ ਸਿਮਿਲਰ ਸੀਗੀਆਂ, ਮੇਨ ਹੁੱਕ ਲਾਈਨ ਹੋ ਗਈ, ਵਿੱਚ ਛੋਟੀਆਂ ਛੋਟੀਆਂ ਗੱਲਾਂ ਹਨਾ। ਤੇ ਮੈਂ ਇੱਕ ਆਪਦਾ ਪੱਖ ਰੱਖਿਆ ਵੀ ਬਈ ਜਿਹੜੇ, ਕਿਉਂਕਿ ਉਸ ਤੋਂ ਬਾਅਦ ਮੇਰੇ YouTube ਤੇ ਜਾਂ ਮੇਰੇ Instagram ਦੇ ਉੱਤੇ ਕਮੈਂਟ ਆਉਣ ਲੱਗ ਗਏ arjan dhillon ਦੇ ਨਾਮ ਤੇ ਵੀ ਉਹਨਾਂ ਦਾ ਗਾਣਾ ਵੀ ਇਦਾਂ ਦਾ। ਪਰ ਮੈਂ ਬੇਨਤੀ ਇਹ ਕੀਤੀ ਆ ਵੀ ਬਈ ਉਹਨਾਂ ਦਾ ਗਾਣਾ ਜਾਂ ਮੇਰਾ ਗਾਣਾ ਨਾ ਇਹ ਅਲੱਗ ਚੀਜ਼ ਆ, ਪਰ ਮੈਂ ਚੀਜ਼ ਪਹਿਲਾਂ ਰਿਲੀਜ਼ ਕੀਤੀ ਆ, ਕਿਉਂਕਿ ਮੇਰਾ ਗਾਣਾ ਬਈ ਰਿਲੀਜ਼ ਹੋਇਆ 21 ਜਨਵਰੀ ਨੂੰ ਹਨਾ, 4 ਤੋਂ 3-4 ਮਹੀਨੇ ਪਹਿਲਾਂ, ਉਸ ਤੋਂ 1.5 2 ਮਹੀਨੇ ਪਹਿਲਾਂ ਦਾ ਬਣਿਆ ਪਿਆ। ਤੇ ਉਹ ਜਦੋਂ ਮੈਂ ਹੁਣ ਉਹ ਵੀਡੀਓ ਪਾਈ ਆ ਤੇ ਉਹਦੇ ਉੱਤੇ ਕਈ ਬੰਦੇ ਮਤਲਬ ਕਿ ਮੇਰੇ ਤੇ ਸਵਾਲ ਉਠਾ ਰਹੇ ਆ ਵੀ ਉਹਦਾ ਗਾਣੇ ਰਿਜੈਕਟ ਹੋਏ ਵੇ ਸੀ। ਗੱਲ ਇੱਥੇ ਵੀ ਨਿਕਲ ਕੇ ਆਉਂਦੀ ਆ ਵੀਰੇ, ਮੈਂ ਕਿਹੜਾ arjan dhillon ਦੇ ਨਾਲ ਰਹਿੰਦਾ ਰਿਹਾ ਹਨਾ, ਵੀ ਮੈਨੂੰ ਪਤਾ ਹੋਊਗਾ ਵੀ ਉਹਨਾਂ ਦਾ ਗਾਣਾ ਵੀ ਜਿਹੜਾ ਕਿ ਮੈਂ ਕਾਪੀ ਕਰ ਲਿਆ ਹਨਾ, ਜਾਂ ਮੈਂ ਉਦੋਂ ਦਾ ਥਾਟ ਯੂਜ਼ ਕਰ ਲਿਆ। ਗਾਣੇ ਦੇ ਵਿੱਚ ਸਿਮਿਲਰ ਚੀਜ਼ਾਂ ਵੀ ਬਹੁਤ ਤੇ ਡਿਫਰੈਂਸ ਵੀ ਵੀਰੇ ਬਹੁਤ ਆ ਹਨਾ। ਤੇ
ਮੈਂ ਇੱਕ ਵਾਰੀ ਵੀਰੇ ਤੁਹਾਨੂੰ ਇਹ ਕਹਿਣਾ ਚਾਹੂੰਗਾ, ਗਾਣਾ ਤੁਹਾਡੇ ਵਾਲਾ ਵੀ ਥੋੜਾ ਗਾ ਕੇ ਜੇ ਤੁਸੀਂ ਸੁਣਾ ਸਕਦੇ ਹੋ ਤਾਂ ਥੋੜਾ ਗਾ ਕੇ ਗਾਣਾ ਤੁਹਾਡਾ ਜ਼ਰੂਰ ਸੁਣਾਓ।
ਹਾਂਜੀ ਹਾਂਜੀ। ਨੀ ਮੈਂ ਵਾਲ ਜੇ ਵਧਾ ਕੇ, ਹੱਥੀਂ ਛਾਂਪਾਂ ਛੱਲੇ ਪਾ ਕੇ, ਨਾਲੇ ਚਿਮਟਾ ਵਜਾ ਕੇ ਭੂਤਾਂ ਕੱਢਿਆ ਕਰੂੰ। ਨੀ ਮੈਂ ਖੋਲ ਲੈਣਾ ਡੇਰਾ, ਸੰਗਤ ਸੱਦਿਆ ਕਰੂੰ। ਉਹ ਮੇਰੇ ਨਾਂ ਤੇ ਲੱਗਣ ਜੈਕਾਰੇ ਨੀ, ਦੁੱਖ ਕੱਟੇ ਜਾਣਗੇ ਸਾਰੇ ਜਦੋਂ ਮੈਂ ਮੰਤਰ ਪੜਨਾ। ਦੇਖੀ ਤੂੰ ਚੱਲ ਜਦੋਂ ਮੈਂ ਬਾਬਾ ਬਣਨਾ, ਕਿਸਮਤ ਦੇ ਪਾ ਦੂੰ ਗੇੜ ਕੁੜੇ, ਤੰਤਰ ਮੰਤਰ ਲੈਣੇ ਛੇੜ ਕੁੜੇ। ਉਹ ਵੇਖੀ ਤੂੰ ਚੱਲ ਜਦੋਂ ਮੈਂ ਬਾਬਾ ਬਣਨਾ। ਇਹ ਬੋਲ ਸੀ ਆਪਣੇ ਗਾਣੇ ਦੀ।
ਤੇ arjan dhillon ਹੋਰਾਂ ਦੇ ਕੀ ਬੋਲ ਨੇ ਤੁਹਾਨੂੰ ਜਿਹੜੇ ਸੇਮ ਲੱਗਦੇ ਇਸ ਗਾਣੇ ਨਾਲ?
ਇਹਦੇ ਵਿੱਚ ਨਾ ਵੀਰੇ ਕਾਫੀ ਗੱਲਾਂ ਹੈਗੀਆਂ, ਜਿਵੇਂ ਚੇਲਿਆਂ ਦੀ ਗੱਲ ਕੀਤੀ ਆ ਹਨਾ, ਉਹ ਗੱਲ ਕਰ ਰਹੇ ਚੇਲੇ ਦੀ, ਮੈਨੂੰ ਪ੍ਰੋਪਰ ਗਾਣਾ ਉਹਨਾਂ ਦਾ ਯਾਦ ਨਹੀਂ ਵੀ ਮੇਨ ਹੁੱਕ ਲਾਈਨ ਦੀਆਂ, ਹੁੱਕ ਲਾਈਨ ਜਿਵੇਂ ਮੇਰੀ ਆ, ਮੈਂ ਕਹਿ ਰਿਹਾ ਮੈਂ ਬਾਬਾ, ਉਹ ਕਹਿ ਰਿਹਾ ਬੇਬੀ ਮੇਰਾ ਜੀ ਕਰਦਾ ਹੁਣ ਮੈਂ ਬਾਬਾ ਇਸ ਤਰ੍ਹਾਂ ਉਹਦੇ ਵਿੱਚ ਜਿਵੇਂ ਮੈਂ ਕੀਤੇ ਗੱਡੀ ਤੇ ਬੱਤੀ ਲਾਉਂ ਲਾਲ ਮਾਮੇ ਘੁੰਮਣਗੇ ਨਾਲ, ਉਹਦੇ ਵਿੱਚ ਉਹਨਾਂ ਨੇ ਪਾਇਲਟ ਗੱਡੀਆਂ ਦੀ ਗੱਲ ਕੀਤੀ ਆ।
ਮੈਂ ਬਾਬਾ ਬਣ ਜਾਵਾਂ।
ਜਿਵੇਂ ਮੈਂ ਕੀਤੀ 7 ਤੇ 8 ਰੱਖੂੰਗਾ ਚੇਲੇ, ਉਹਨਾਂ ਨੇ ਵੀ ਚੇਲਿਆਂ ਦੀ ਗੱਲ ਕੀਤੀ ਆ। ਮੈਂ ਉਹਨਾਂ ਤੇ ਜਿਵੇਂ ਬਾਬਿਆਂ 'ਚ ਵਿਦੇਸ਼ੀ ਟੂਰ ਕਰਦੇ ਵੀ ਟੂਰ ਕਰਿਆ ਕਰੂ ਵਿਦੇਸ਼ੀ ਨੀ ਤੂੰ ਲਾਈਫ ਬਦਲਦੀ ਵੇਖੀ, ਨੋਟਾਂ ਦੇ ਆਉਣਗੇ ਭਰ ਭਰ ਗੱਫੇ, ਲੁੱਟਾਂਗੇ ਦੁਨੀਆ ਛੱਡ ਕੇ ਨੇਕੀ। ਉਹਦੇ ਵਿੱਚ ਵੀ ਇਦਾਂ ਦੀਆਂ ਕੁਛ ਲਾਈਨਾਂ ਆ ਰਹੀਆਂ ਹਨਾ, ਵੀ ਹੁੱਕ ਲਾਈਨ ਤੋਂ ਲੈ ਕੇ ਕੋਈ 4-5 ਚੀਜ਼ਾਂ ਇਦਾਂ ਦੀਆਂ ਹੈਗੀਆਂ ਜਿਹੜੀਆਂ ਵੀ ਸੇਮ ਹੋ ਰਹੀਆਂ। ਗਾਣਾ ਬਸ ਇਹੀ ਕਹਿਣਾ ਸੀ ਲੋਕਾਂ ਨੂੰ ਵੀ ਪਹਿਲ ਦੇ ਆਧਾਰ ਤੇ ਰਿਲੀਜ਼ ਆਪਾਂ ਕੀਤਾ ਨਾ, ਹੁਣ ਤਾਂ ਚਲੋ ਲੀਕ ਹੋਇਆ ਜਾਂ ਉਹਨਾਂ ਨੇ ਪਹਿਲਾਂ ਰਿਜੈਕਟ ਕੀਤਾ ਸੀ, ਵੀ ਉਹ ਥਾਟ ਮੇਰਾ ਸੀ। ਮੈਂ ਨਹੀਂ ਕਹਿੰਦਾ ਵੀ ਮੈਂ ਕੋਈ ਬਹੁਤ ਵੱਡੀ ਇਨੋਵੇਸ਼ਨ ਕਰ ਲਈ ਹਨਾ, ਅੱਜ ਤੋਂ 10-15 ਸਾਲ ਪਹਿਲਾਂ ਵੀ ਇੱਕ ਗਾਣਾ ਆਇਆ ਸੀ ਇਦਾਂ ਦਾ।
ਬੇਬੇ ਨਹੀਂ ਮੈਂ ਸੰਤ ਬਣੂੰਗਾ, ਕੁਛ ਇਦਾਂ ਦਾ ਮੈਟਰ ਸੀਗਾ। ਤੇ ਉਸ ਤੋਂ ਬਾਅਦ ਹੁਣ ਆਪਾਂ ਕਈ ਸਾਲਾਂ ਬਾਅਦ ਜੀ ਛੇੜੀ ਆ ਵੀ ਦੁੱਖ ਇਹ ਚੀਜ਼ ਦਾ ਲਾ ਦੋ, ਨਾਮੀ ਆਰਟਿਸਟ ਆ ਬਈ, ਬਹੁਤ ਵੱਡਾ ਨਾਮ ਆ ਹਨਾ, ਬਹੁਤ ਪਰਮਾਤਮਾ ਨੇ ਉਹਨਾਂ ਨੂੰ ਰੰਗ ਭਾਗ ਲਾਏ ਉਹਨਾਂ ਦੀ ਮਿਹਨਤ ਨੂੰ, ਸਾਰੇ ਮਿਹਨਤ ਕਰਦੇ, ਮੈਨੂੰ ਵੀ ਹੁਣ ਇੰਨਾ ਟਾਈਮ ਹੋ ਗਿਆ ਲੱਗੇ ਵੀ ਗੱਲ ਇਦਾਂ, ਉਹਨਾਂ ਦਾ ਨਾਮ ਅੱਜ ਦੇ ਟਾਈਮ 'ਚ ਬਹੁਤ ਵੱਡਾ ਤੇ ਉਹ ਹਰ ਇੱਕ ਨੂੰ ਜੇ ਮੈਂ ਚੀਜ਼ ਕਰੂੰਗਾ, ਕਿਉਂਕਿ ਮੇਰਾ ਉਹ ਖੁੱਲ ਕੇ ਨਹੀਂ ਆਉਂਦੀ ਚੀਜ਼, ਜੇ ਚੱਲੀ ਵੀ ਹੈ ਤੇ ਉਹ ਨਾਮ ਨਹੀਂ ਉਹਨਾਂ ਖੁੱਲ ਕੇ ਆਉਂਦਾ। ਉਹ ਤਾਂ ਚੀਜ਼ ਛੋਟੀ ਜਿਹੀ ਵੀ ਕਰਨ, ਉਹ ਵੀ ਕਿੱਡੇ ਵੱਡੇ ਪਲੇਟਫਾਰਮ ਤੇ ਹਿੱਟ ਹੁੰਦੀ ਆ ਨਾ, ਤੁਹਾਨੂੰ ਪਤਾ ਹੀ ਆ।
ਤੁਹਾਡੇ ਇੰਸਟਾਗ੍ਰਾਮ ਤੇ ਜਾਂ ਤੁਹਾਡੇ ਸੋਸ਼ਲ ਮੀਡੀਆ ਤੇ ਕਮੈਂਟ ਆ ਰਹੇ ਆ ਵੀ ਤੁਹਾਨੂੰ ਇਹ ਕੁਝ ਲੋਕ ਕਹਿ ਰਹੇ ਆ ਵੀ ਤੁਸੀਂ ਗੀਤ ਕਾਪੀ ਕੀਤਾ arjan dhillon ਦਾ, ਕਿਉਂਕਿ ਉਹ ਇੱਕ ਨਾਮੀ ਗਾਇਕ ਹੈ ਤਾਂ ਜ਼ਿਆਦਾਤਰ ਲੋਕ ਜਿਹੜੀ ਆ ਉਸੇ ਨੂੰ ਸੁਣਦੇ ਜਿਹਦਾ ਨਾਮ ਜ਼ਿਆਦਾ ਹੁੰਦਾ, ਤਾਂ ਤੁਹਾਨੂੰ ਇਹ ਕਹਿ ਰਹੇ ਹੋਣਗੇ।
ਹਾਂਜੀ, ਉਹ ਇਹੀ ਹੈ ਜੀ, ਮੈਨੂੰ ਵੀਡੀਓ ਸਪੈਸ਼ਲੀ ਜਿਵੇਂ ਮੈਸੇਜ ਦੇ ਵਿੱਚ ਮੇਰੇ ਯਾਰ ਬੇਲੀ ਕੁਝ ਬਾਹਰ ਬੈਠੇ ਆ, ਕੁਝ ਇੱਥੋਂ ਦੇ ਆ, ਉਹ ਜਦੋਂ ਉਹਨਾਂ ਨੂੰ ਰੀਲ ਸੈਂਡ ਹੁੰਦੀ ਹੈ ਤੇ ਉਹ ਆਪਾਂ ਕੋਈ ਮੰਨ ਕੇ ਚਲੋ ਤੁਹਾਡੀ ਜਿਵੇਂ ਮੈਨੂੰ ਕੋਈ ਚੀਜ਼ ਸੈਂਡ ਹੋਵੇ ਜਾਂ ਨਾ ਤੁਹਾਡੇ ਬਾਰੇ ਗੱਲ ਮੈਂ ਤੁਹਾਨੂੰ ਸੈਂਡ ਕਰਾਂਗਾ ਵੀ ਆਹ ਚੀਜ਼ ਸੁਣੋ, ਉਹ ਗਾਣਾ ਚੱਲਿਆ ਹੀ ਇੰਨਾ ਹੋਇਆ ਤੇ ਉਹ ਜਿਹੜੇ ਜਿਹੜੇ ਵੀ ਗਾਣੇ ਤੇ ਰੀਲਾਂ ਪਾਈਆਂ ਹੋਈਆਂ ਉਹ ਅੱਗੇ ਮੈਨੂੰ ਵੀਡੀਓ ਸੈਂਡ ਕਰ ਦਿੰਦਾ। ਕੁਝ ਤਾਂ ਕਹਿ ਰਹੇ ਵੀ ਇਹ ਤੁਹਾਡੇ ਗਾਣੇ ਨਾਲ ਦਾ, ਪਰ ਜ਼ਿਆਦਾਤਰ ਇਹ ਕਹਿ ਰਿਹਾ ਵੀ ਤੇਰਾ ਵੀ ਗਾਣਾ ਇਹਦੇ ਨਾਲ ਦਾ। ਉਦੋਂ ਥੋੜੀ ਚੀਜ਼ ਪਿੰਚ ਕਰਦੀ ਆ ਵੀ ਮੇਰਾ ਗਾਣਾ ਉਹਦੇ ਨਾਲ ਦਾ ਹੈ ਨਹੀਂ, ਵੀ ਆਪਾਂ ਤਾਂ ਚਲੋ ਚੀਜ਼ ਨਾ ਤੋਂ ਬਾਈ ਦੀ ਤੋਂ ਪਹਿਲਾਂ ਸੁਣੀ ਸੀ ਹਨਾ।
ਜਿਵੇਂ arjan dhillon ਹੋਰਾਂ ਦਾ ਇੱਕ ਗੀਤ ਸੀਗਾ ਕਿ ਇੱਕ ਸਿੱਧੂ ਮੂਸੇਵਾਲਾ ਹੋਰਾਂ ਦਾ ਗੀਤ ਸੀਗਾ ਬਾਈ ਬਾਈ, ਇਹ ਦੋਵਾਂ ਦੇ ਜਿਹੜੇ ਆ ਲਿਰਿਕਸ ਜਿਹੜੇ ਆਪਸ ਦੇ ਵਿੱਚ ਮੈਚ ਕਰਦੇ ਸੀ। ਮਤਲਬ ਇੱਕ arjan dhillon ਦਾ ਗੀਤ ਸੀ ਬਾਈ ਬਾਈ ਤੇ ਇੱਕ ਸਿੱਧੂ ਮੂਸੇਵਾਲਾ ਦਾ ਸੀਗਾ ਤੇਰੇ 21 ਸਾਲਾਂ ਦੇ ਜੱਟ ਨੂੰ ਬਾਈ ਬਾਈ ਕਹਿੰਦੀ ਸੀ ਦੁਨੀਆ, ਤੇ ਦੂਸਰਾ arjan dhillon ਹੋਰਾਂ ਦਾ ਸੀ ਕਿ ਹਾਲੇ 21ਵੇਂ ਧਰਿਆ ਨੀ ਪੈਰ, ਏਦਾਂ ਕੋਈ ਗੀਤ ਸੀਗਾ ਬਾਈ ਬਾਈ ਹੁੰਦੀ ਆ।
ਹਾਂਜੀ, ਬਾਈ ਬਾਈ ਕਰਦੀ
ਗੀਤ ਉਹਨਾਂ ਦੇ ਵੀ ਆਪਸ ਦੇ ਵਿੱਚ ਮਿਲਦੇ ਰਹੇ ਆ।
ਹਾਂਜੀ ਹਾਂਜੀ, ਉਹ ਬਈ ਉਹ ਫਿਰ ਗੱਲ ਤਾਂ ਇਹ ਹੈ ਨਾ ਵੀ ਸਾਹਮਣੇ ਇੱਕ ਬੰਦਾ ਕੌਣ ਆ, ਸਾਹਮਣੇ ਸਿੱਧੂ ਮੂਸੇਵਾਲਾ ਨਾ।
ਹਾਂ,
ਸਾਹਮਣੇ ਸਿੱਧੂ ਮੂਸੇਵਾਲਾ, ਉਹ ਨਾਮ ਬਹੁਤ ਵੱਡਾ ਬਈ। ਜੇ ਉਹ ਉਹਨਾਂ ਉਦੋਂ ਵੀ ਤੁਸੀਂ ਇਹ ਚੀਜ਼ ਦੇਖੋ, ਗਾਣੇ ਪਹਿਲਾਂ ਵੀ ਬਈ ਜੋ ਤੇ ਚੱਲੇ ਆ ਨਾ arjan dhillon ਦੇ, ਪਰ ਉਹ ਗਾਣਾ ਇੱਕ ਉਹ ਵੀ ਇਹ ਕਿਤੇ ਕੰਟਰੋਵਰਸੀ ਥੋੜੀ ਜਿਹੀ ਬਣੀ ਸੀ, ਉਦੋਂ ਇਹ ਗਾਣਾ ਜ਼ਿਆਦਾ ਚੱਲਿਆ ਸੀਗਾ। ਬਟ ਸਾਹਮਣੇ ਉਹ ਕੋਈ ਨਵਾਂ ਆਰਟਿਸਟ ਨਹੀਂ ਸੀ, ਉਹ ਸਿੱਧੂ ਮੂਸੇਵਾਲਾ ਬਾਈ ਸੀ ਹਨਾ, ਵੀ ਜਿਨ੍ਹਾਂ ਦੇ ਸਾਹਮਣੇ ਗਾਣਾ ਸੀ ਇਹ। ਤੇ ਤੁਹਾਨੂੰ ਵੀ ਪਤਾ ਗਾਣਾ ਕਿਹੜਾ ਮਕਬੂਲ ਜ਼ਿਆਦਾ ਹੋਇਆ ਹਨਾ, ਵੀ ਦੋਨੇ ਗਾਣੇ ਆਪਦੇ ਚੱਲਿਆ, ਪਰ ਇੱਕ ਵੱਡੇ ਲੈਵਲ ਤੇ ਉਹ ਸਿੱਧੂ ਮੂਸੇਵਾਲਾ ਬਾਈ ਵਾਲਾ ਨਾ ਗਾਣਾ ਹਿੱਟ ਹੋਇਆ ਹੋਇਆ ਉਹ।
ਜੀ, ਤੁਹਾਡਾ ਗਾਣਾ ਪਹਿਲਾਂ ਰਿਲੀਜ਼ ਹੋ ਚੁੱਕਿਆ ਹੈ ਬਾਬੇ।
ਹਾਂਜੀ ਹਾਂਜੀ ਬਾਈ ਜੀ, ਦੇਖੋ ਡੈਮੋਕ੍ਰੇਸੀ ਹੈ ਨਾ, ਮੈਂ ਆਪਾਂ ਨੂੰ ਕੋਈ ਫੇਮ ਲੈਣ ਦਾ ਚੱਕਰ ਹੈ ਨਹੀਂ ਤੇ ਨਾ ਆਪਾਂ ਬਾਈ ਨੂੰ ਕੋਈ ਗਲਤ ਸ਼ਬਦ ਕਹਿੰਦੇ ਆ। ਬਸ ਮੈਂ ਤਾਂ ਲੋਕਾਂ ਦੇ ਥਰੂ, ਕਿਉਂਕਿ ਇਕੱਲੇ ਇਕੱਲੇ ਨੂੰ ਮੈਂ ਨਹੀਂ ਦੱਸ ਸਕਦਾ ਨਾ ਵੀ ਇਹ ਮੇਰਾ ਗਾਣਾ। ਇੱਕ ਤੁਹਾਡਾ ਬਹੁਤ ਬਹੁਤ ਧੰਨਵਾਦ ਆ Panjab Pratham TV channel ਦਾ ਨਾ, ਮਨਪ੍ਰੀਤ ਤੁਹਾਡਾ ਵੀਰੇ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਮੇਰਾ ਹਨਾ ਪੱਖ ਅੱਗੇ ਰੱਖਿਆ ਵੀ ਡੈਮੋਕ੍ਰੇਸੀ ਆਪਾਂ ਆਪਦਾ ਪੱਖ ਅੱਗੇ ਰੱਖਣਾ ਹੁੰਦਾ ਨਾ। ਹੁਣ ਮੈਨੂੰ ਗੱਲ ਦਾ ਹੁੰਦਾ ਵੀ ਚਲੋ ਉਹ ਬਾਈ ਮਨਪ੍ਰੀਤ ਵੀਰਾ ਮੇਰੇ ਨਾਲ ਲਾਈਵ ਹੋਇਆ, ਜਿਹੜੇ ਮਨਦੀਪ ਬਾਈ ਮੇਰੇ ਨਾਲ ਲਾਈਵ ਹੋਏ, ਉਹ ਥੱਲੇ ਕਮੈਂਟ ਆ ਰਿਹਾ ਵੀ ਅਰਜਨ ਤਾਂ ਤੈਨੂੰ ਜਾਣਦਾ ਵੀ ਨਹੀਂ ਹੋਣਾ, ਤੈਨੂੰ ਰਿਪਲਾਈ ਨਹੀਂ ਆਉਣਾ।
ਮੈਂ ਇਹੀ ਚੀਜ਼ ਇੱਕ ਨਾ ਛੋਟੀ ਲੋਕਾਂ ਦੀ ਬਹੁਤ ਮਾੜੀ ਗੱਲ ਆ, ਗੱਲ ਸੁਣਨੀ ਨਹੀਂ ਪੂਰੀ ਵੀ ਬੰਦਾ ਵਿੱਚ ਕਹਿ ਕੀ ਆ।
ਹਾਂ,
ਮੈਂ ਉਹਦੇ ਵਿੱਚ ਵੀ ਇਹੀ ਗੱਲ ਕਹੀ ਆ ਵੀ ਮੈਂ ਬਈ ਨਾ ਕਾਪੀ ਉਹਨਾਂ ਦੀ ਗੱਲ ਕੀਤੀ, ਨਾ ਮੈਂ ਆਪਦੀ ਗੱਲ ਕੀਤੀ। ਮੈਂ ਇਹ ਗੱਲ ਕਹਿ ਰਿਹਾ ਵੀ ਪਹਿਲ ਤੇ ਗਾਣਾ ਮੈਂ ਰਿਲੀਜ਼ ਕੀਤਾ, ਵੀ ਮੈਨੂੰ ਨਾ ਆਏ ਕੋ ਵੀ ਮੈਂ ਉਹ ਚੀਜ਼ ਨਾਲ ਰਲਾਈ ਹੋਈ ਆ, ਹਨਾ।
ਉਹ ਅੱਜ ਕੱਲ ਐ ਹੁੰਦਾ ਨਾ, ਅੱਜ ਕੱਲ ਹਰ ਕੋਈ ਫੇਮ ਲੈਣਾ ਚਾਹੁੰਦਾ, ਕੋਈ ਵੀ ਕਿਸੇ ਨੂੰ ਮੁੱਦਾ ਮਿਲਦਾ ਤਾਂ ਉਸ ਤਾਂ ਕਰਕੇ ਸ਼ਾਇਦ ਤੁਹਾਨੂੰ ਵੀ ਇਸੇ ਗੱਲ ਤੇ ਹੋਵੇਗਾ ਕਿ ਇਹ ਅੱਜ ਉੱਠ ਕੇ ਤਾਂ ਬੋਲ ਰਿਹਾ ਕਿ arjan dhillon ਦਾ ਗਾਣਾ ਆ ਗਿਆ, ਜੇ ਮੈਂ ਵਿੱਚ ਆਪਦਾ ਜ਼ਿਕਰ ਕਰ ਦੂੰਗਾ ਹੋ ਸਕਦਾ ਹੈ ਵੀ ਮੇਰੇ ਵੀ ਵਿਊ ਵੱਧ ਜਾਣ।
ਡੈਮੋਕ੍ਰੇਸੀ। ਹਾਂ ਜ਼ਰੂਰ ਵੀਰੇ, ਇਹ ਗੱਲਾਂ ਹੁੰਦੀਆਂ, ਪਰ ਜੇ ਮੈਂ ਇਹ ਗੱਲ ਕਹੀ ਹੋਵੇ ਨਾ ਵੀ ਮੈਂ arjan dhillon ਉਹਨੂੰ ਕੋਈ ਮਾੜਾ ਬੋਲ ਕੇ, ਮੈਂ ਚਾਰ ਗਾਲਾਂ ਕੱਢ ਕੇ ਵੀ ਬਈ ਦੇਖੋ ਇਹਦਾ ਗਾਣਾ ਮੇਰਾ ਚੋਰੀ ਕਰ ਲਿਆ, ਮੈਂ ਉਦਾਂ ਉਦਾਂ ਮੈਂ ਉੱਥੇ ਰੋਡ ਪਿੱਟੇ, ਹੁਣ ਉਹ ਕੰਮ ਨਹੀਂ ਕੀਤਾ ਬਈ। ਮੈਂ ਗੱਲ ਇਹੀ ਕਲੀਅਰ ਕਰ ਰਿਹਾ ਵੀ ਬਈ ਮੈਨੂੰ ਜੇ ਤੁਸੀਂ ਇਹ ਗੱਲ ਕਹਿ ਰਹੇ ਹੋ ਵੀ ਤੂੰ ਉਹਦੇ ਨਾਲ ਦੀ ਚੀਜ਼ ਕੀਤੀ ਆ, ਤਾਂ ਮੇਰੀ ਪਹਿਲ ਦੇ ਆਧਾਰ ਤੇ ਚੀਜ਼ ਰਿਲੀਜ਼ ਹੋਈ ਆ। ਦੂਜੀ ਗੱਲ, ਜੇ ਉਹ ਕਹਿੰਦੇ ਸਾਡੇ ਗਾਣੇ ਲੀਕ ਹੋਏ ਆ, ਕਈ ਬੰਦੇ ਉਹਨਾਂ ਦੇ ਫੈਨਸ ਜਿਹੜੇ ਕਮੈਂਟ ਕਰ ਰਹੇ ਆ ਵੀ ਉਹਨਾਂ ਦੀਆਂ ਪਹਿਲਾਂ ਚੀਜ਼ਾਂ ਬਣੀਆਂ, ਵੀ ਮੈਂ ਕਿਹੜਾ ਬਈ ਫਿਰ ਬਾਈ ਨਾਲ ਰਹਿੰਦਾ ਰਿਹਾ ਜਾਂ ਮੈਂ ਉੱਥੋਂ ਉਹਨਾਂ ਤੋਂ ਚੀਜ਼ ਸੁਣ ਕੇ ਚੀਜ਼ ਬਣਾਈ ਆ, ਹਨਾ।
ਹੂੰ
ਲੋਕਾਂ ਨੂੰ ਬੇਨਤੀ ਹੈ ਵੀ ਤੁਸੀਂ ਨਾ ਇੱਕ ਛੋਟੀ ਜਿਹੀ ਗੱਲ ਦਾ ਬਾਹਲਾ ਉਹ ਨਾ ਚੱਕਿਆ ਕਰੋ। ਜੇ ਕੋਈ ਬੰਦਾ, ਜ਼ਰੂਰੀ ਨਹੀਂ ਜਿਹੜੇ ਬਈ ਬੰਦੇ ਦੇ ਵੱਧ ਫੋਲੋਵਰ ਉਹਨੂੰ ਆਪਦੀ ਜਗ੍ਹਾ ਤੇ ਵੀ ਘੈਂਟ ਹੀ ਹੁੰਦਾ, ਹਨਾ, ਵੀ ਹਰ ਇੱਕ ਬੰਦੇ ਵੱਡੇ ਵੱਡੇ ਤੋਂ ਗਲਤੀ ਹੁੰਦੀ ਹੈ।
ਹੂੰ
ਜੇ ਅੱਜ ਛੋਟੇ ਆ, ਚਲੋ ਅੱਜ ਇੱਕ ਨਵਾਂ ਆਪਣਾ ਨਾਮ ਬਣ ਰਿਹਾ, ਤੇ ਜ਼ਰੂਰੀ ਨਹੀਂ ਆਪਾਂ ਇੱਥੇ ਆਪਾਂ ਫੇਮ ਲੈਣ ਚੱਕਰ ਆਪਾਂ ਗਲਤੀ ਹੋਵਾਂਗੇ, ਕੀ ਪਤਾ ਬੰਦਾ ਅਗਲਾ ਸਹੀ ਵੀ ਹੁੰਦਾ। ਡੈਮੋਕ੍ਰੇਸੀ ਦਾ ਮਤਲਬ ਵੀ ਹੁਣ ਮੈਂ ਇੱਕ ਤੁਹਾਨੂੰ ਗੱਲ ਦੱਸਦਾ, ਮੈਂ ਬਾਜੀਗਰਾਂ ਦਾ ਮੁੰਡਾ ਬਈ, ਹਨਾ, ਸ਼ਡਿਊਲ ਕਾਸਟ ਨੂੰ ਬਿਲੋਂਗ ਕਰਦੇ ਆ।
ਜੀ ਜੀ
ਮੈਂ ਗਾਣਾ ਖਲਨਾਇਕ ਆ, ਉਹਦੇ ਵਿੱਚ ਇਹ ਲਾਈਨ ਪਾਈ ਆ ਤੇ ਵੀ ਬਾਜੀਆਂ ਪਵਾ ਦੂ ਬਾਜੀਗਰਾਂ ਦਾ ਮੁੰਡਾ ਪੁੱਤ ਵੱਜਦਾ ਚੜ੍ਹਤ ਸਿੰਘ। ਉਹ ਕਈ ਬੰਦਾ ਠੀਕ ਆ ਵੀ ਕਾਸਟ ਤੇ ਵੀ ਆਉਂਦੇ ਆ ਵੀ ਹਾਂ ਬਈ ਚਲੋ ਆਪਣੀ ਕਾਸਟ ਤਰੱਕੀ ਕਰੂਗੀ, ਹਨਾ। ਤੇ ਪਰ ਕਈ ਬੰਦੇ ਯਾਰ ਤੂੰ ਨਾ ਕਾਸਟ ਦਾ ਨਹੀਂ ਨਾਮ ਲੈਣਾ ਸੀਗਾ, ਕਿਉਂਕਿ ਨਾ ਅੱਜ ਕੱਲ੍ਹ ਨਾ ਉਹ ਫਿਰ ਬੰਦੇ ਨੂੰ ਉਵੇਂ ਸਮਝਣ ਲੱਗ ਜਾਂਦੇ ਵੀ ਮੈਂ ਉਵੇਂ ਸਮਝਦਾ, ਮਤਲਬ ਕਿ ਬਈ ਅਸੀਂ ਕਾਸਟਾਂ ਵੀ ਜੇ ਸਾਨੂੰ ਕੋਈ ਨੀਵਾਂ ਸਮਝ, ਅਸੀਂ ਕਾਸਟ ਤੋਂ ਥੋੜੀ ਨੀਵਾਂ ਸਮਝੋ, ਤਾਂ ਸੋਚ ਹੁੰਦੀ ਹੈ ਬੰਦੇ ਦੀ, ਬੰਦਾ ਕੀ ਕਿਹੋ ਜਿਹਾ ਕਿਹੋ ਜਿਹੀ ਸੋਚ ਦਾ ਮਾਲਕ ਆ,
ਜੀ ਜੀ
ਹਨਾ। ਤੁਸੀਂ ਗੱਲ ਨੂੰ ਵੀ ਕਿ ਜੇ ਆਪਾਂ ਕਾਸਟਾਂ ਦੇ ਹੁਣ ਤੇ ਚਲੋ ਮੁੱਦੇ ਨੂੰ ਆਪਾਂ ਹੋਰ ਪਾਸੇ ਲੈ ਕਹਿੰਦੇ ਵੀ ਗੱਲ ਇਹ ਆ ਵੀ ਲੋਕਾਂ ਦਾ ਹਰ ਇੱਕ ਦਾ ਪੁਆਇੰਟ ਆਫ View ਅਲੱਗ ਆ। ਚਲੋ ਜੇ ਮੈਂ ਉਹ ਗੱਲ ਕਹਿਤੀ ਉੱਥੇ ਮੈਨੂੰ ਯਾਰ ਪਤਾ ਕੀ ਉਹ ਰੈਪੂਟੇਸ਼ਨ ਬੰਦੇ ਡਾਊਨ ਹੋਈ ਬਈ, ਕਾਸਟਾਂ ਦੇ ਰੈਪੂਟੇਸ਼ਨ ਡਾਊਨ ਹੋਣ ਲੱਗ ਗਿਆ। ਪਹਿਲਾਂ ਤਾਂ ਮੈਨੂੰ ਇਹ ਦੱਸਿਓ, ਹਨਾ। ਤੇ ਵੀ ਹੋਰ ਗੱਲਾਂ ਜਿਹੜੀ ਗੱਲ ਲੈ ਕੇ ਜਾਣੀ ਉੱਧਰ ਨਹੀਂ ਜਾਂਦੇ, ਹੋਰ ਪਾਸੇ ਨੂੰ ਤੁਰ ਪੈਂਦੇ ਆ।
ਜੀ। ਤੁਸੀਂ arjan dhillon ਹੋਰਾਂ ਦੇ ਨਾਲ, ਉਹਨਾਂ ਦੀ ਟੀਮ ਨਾਲ ਜਾਂ ਉਹਨਾਂ ਨੇ ਤੁਹਾਡੇ ਨਾਲ ਕੰਟੈਕਟ ਕੀਤਾ ਕਿ ਕਈ ਵਾਰੀ ਕੀ ਹੁੰਦਾ ਨਾ ਵੀ ਕੰਪੋਜੀਸ਼ਨ ਵੀ ਸੇਮ ਹੁੰਦੀ ਹੈ ਤਾਂ ਕਈ ਵਾਰ ਗਾਣੇ ਵੀ ਡਿਲੀਟ ਕਰਵਾਏ ਜਾਂਦੇ ਆ। ਜਿਵੇਂ ਪਿੱਛੇ ਜਿਹਾ ਦੇਖਿਆ ਇੱਕ ਕਰਨ ਔਜਲਾ ਹੋਰਾਂ ਨੇ ਇੱਕ ਗਾਇਕ ਦਾ ਗਾਣਾ ਡਿਲੀਟ ਕਰਾਇਆ ਸੀ ਉਸਦੇ ਪੇਜ ਤੋਂ, ਕਿਉਂਕਿ ਲਿਰਿਕਸ ਤੇ ਕੰਪੋਜੀਸ਼ਨ ਵੀ ਮਿਲ ਰਹੀ ਸੀ ਆਪਸ ਦੇ ਵਿੱਚ।
ਹਾਂਜੀ, ਨਹੀਂ ਉਹਨੇ ਡਿਲੀਟ ਨਹੀਂ ਕਰਵਾਇਆ ਸੀ ਨਾ। ਕਰਨ ਔਜਲਾ ਬਾਈ ਲਾਈਵ ਆ ਕੇ ਬੋਲੇ ਸੀ ਵੀ ਕੰਪੀਟੀਸ਼ਨ ਚੱਕੀ ਹੈ ਨਾ ਵੀ, ਪਰ ਕੀ ਪਤਾ ਸ਼ਾਇਦ ਡਿਲੀਟ ਕਰਾਇਆ ਹੋਵੇ। ਔਰ ਆਕਾ ਵੀ ਆ ਕੇ ਬੋਲ ਰਿਹਾ ਸੀ ਵੀ ਜੇ ਇਹ ਗੱਲ ਹੈਗੀ ਸੀ ਕਾਪੀ ਕੀਤੀ ਆ ਬਈ।
ਜੀ ਜੀ।
ਮੈਂ ਤਾਂ ਹੁਣ ਵੀ ਵੇਖੋ ਗੱਲ ਫੇਰ ਉੱਥੇ ਕਿ ਮੈਂ ਤਾਂ ਹਜੇ ਵੀ ਕਹਿ ਰਿਹਾ ਵੀ ਮੈਂ ਤਾਂ ਕਾਪੀ ਦਾ ਇਲਜ਼ਾਮ ਹੀ ਨਹੀਂ ਲਾ ਰਿਹਾ ਵੀ ਕਾਪੀ ਕੀਤਾ, ਨਾ ਮੈਂ ਉਹਨਾਂ ਦਾ ਕਾਪੀ ਕੀਤਾ, ਨਾ ਉਹਨਾਂ ਨੇ ਮੇਰਾ ਕਾਪੀ ਕੀਤਾ।
ਹੂੰ ਹੂੰ
ਗੱਲਾਂ ਸਿਮਿਲਰ ਵਿੱਚ ਰਲਦੀਆਂ। ਹੁਣ ਜੇ ਆਪਾਂ ਅੱਜ ਡੇਰਾਵਾਦ ਦੀ ਗੱਲ ਕਰਨ ਬਈ ਬਹਿ ਜਾਈਏ, ਤੁਸੀਂ ਆਪਾਂ ਮੈਂ ਤੇ ਤੁਸੀਂ ਦੋਨੇ ਮੁੱਦਾ ਆਪਾਂ ਚੱਕਦੇ ਹਾਂ ਡੇਰਾਵਾਦ ਦਾ, ਉੱਥੇ ਆਪਾਂ ਚਾਰ ਪੰਜ ਗੱਲਾਂ ਤਾਂ ਮੇਨ ਮੇਨ ਰੱਖਾਂਗੇ।
ਹੂੰ
ਇੱਕ ਤਾਂ ਅੰਧ ਵਿਸ਼ਵਾਸ, ਇੱਕ ਪਖੰਡ ਦੀ ਆਪਾਂ ਗੱਲ ਕਰ ਲਈਏ ਹਨਾ, ਸੂਟੇ ਚਲਮਾਂ ਦੀ ਗੱਲ ਕਰ ਲਈਏ ਵੀ ਨਸ਼ੇ 'ਚ ਵੜ ਰਹੇ ਆ ਹਨਾ। ਇਹ ਤਿੰਨ ਚਾਰ ਚੀਜ਼ਾਂ ਤਾਂ ਤੁਹਾਡੇ ਥਾਟ ਮੇਰੇ ਤੁਹਾਡੇ ਦਿਮਾਗ 'ਚ ਵੀ ਹੋਣਗੀਆਂ ਤੇ ਮੇਰੇ ਵੀ ਹੋਣਗੀਆਂ
ਜੀ,
ਵੀ ਕਿਵੇਂ ਲੋਕਾਂ ਨੂੰ ਮੂਰਖ ਬਣਾ ਕੇ ਬਾਬੇ ਹਨਾ ਕੀ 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 ਕੰਮ ਕਰਦੇ ਆ। ਉਹੀ ਚੀਜ਼ਾਂ ਚਲੋ ਸਿਮਿਲਰ ਹੋ ਗਿਆ। ਬਸ ਮੇਰੀ ਬੇਨਤੀ ਇਹ ਆ ਵੀ ਜੇ ਕੋਈ ਮੈਨੂੰ ਇਹ ਗੱਲ ਕਹਿ ਰਿਹਾ ਵੀ ਤੂੰ ਕਾਪੀ ਕੀਤਾ, ਮੈਂ ਤਾਂ ਕਲੀਅਰ ਕੀਤਾ ਵੀਰੇ, ਮੈਂ ਕਿਸੇ ਦਾ ਕਾਪੀ ਨਹੀਂ ਕੀਤਾ, ਨਾ ਮੈਂ ਉਹਨਾਂ ਤੇ ਇਲਜ਼ਾਮ ਲਾ ਰਿਹਾ। ਚੀਜ਼ਾਂ ਜੇ ਸੇਮ ਹੋ ਗਈਆਂ ਤੇ ਮੈਂ ਇਹ ਕਹਿ ਰਿਹਾ ਵੀ ਪਹਿਲ ਦੇ ਆਧਾਰ ਤੇ ਉਹ ਚੀਜ਼ ਮੇਰੀ ਕੀਤੀ ਸੀ, ਨਾਲੇ ਇਹ ਵੀ ਨਹੀਂ ਚੀਜ਼ ਵੀ ਉਹ ਚੱਲੀ ਨਹੀਂ, ਮੈਂ ਉਸ ਤੋਂ ਬਾਅਦ ਆ ਕੇ ਰੌਲਾ ਪਾ ਰਿਹਾ। ਤੁਸੀਂ ਵੀ ਰੀਲਾਂ ਤੇ ਜਾ ਕੇ ਦੇਖ ਲਿਓ ਜਾਂ ਕਈ ਥਾਵਾਂ ਤੇ ਜਾ ਕੇ ਵਿਆਹਾਂ ਦਾ ਰਿਕਾਰਡ ਵੀ ਤੁਸੀਂ ਚੈੱਕ ਕਰ ਸਕਦੇ ਹੋ, ਮੈਂ ਵੀਡੀਓ ਪਾਈਆਂ ਹੋਈਆਂ ਜਾਂ ਮੈਂ ਸਟੋਰੀਆਂ ਲਾਉਂਦਾ ਰਹਿੰਦਾ ਵੀ ਕਿੰਨਾ ਉਹ ਗਾਣਾ ਜ਼ਿਆਦਾ ਚੱਲ ਰਿਹਾ, ਕਿੰਨਾ ਜ਼ਿਆਦਾ।
ਜੀ ਸ਼ੁਕਰੀਆ ਦੇਵ ਬਾਈ ਸਮੇਂ ਦੇਣ ਦੇ ਲਈ। ਤਾਂ ਇਹ ਮੁੱਦਾ ਜੋ ਦੇਵ ਬਾਈ ਹੋਰਾਂ ਦੇ ਵੱਲੋਂ ਉਠਾਇਆ ਗਿਆ ਸੀ, ਕਿਉਂਕਿ ਉਹਨਾਂ ਨੂੰ arjan dhillon ਹੋਰਾਂ ਦੇ ਫੈਨਸ ਜਾਂ ਉਹਨਾਂ ਦੇ ਚਾਹਣ ਵਾਲੇ ਕਮੈਂਟ ਕਰ ਰਹੇ ਸੀ ਕਿ ਤੁਸੀਂ ਉਹਨਾਂ ਦਾ ਗਾਣਾ ਚੋਰੀ ਕੀਤਾ, ਜਾਂ ਕਿਉਂਕਿ ਹਾਲਾਂਕਿ ਗਾਇਕ ਨਾ ਦੇਵ ਬਾਈ ਨੇ ਉਹਨਾਂ ਦੇ ਨਾਲ ਸੰਪਰਕ ਕੀਤਾ, ਨਾ ਅਰਜਨ ਹੋਰਾਂ ਨੇ ਇਹਨਾਂ ਦੇ ਨਾਲ ਸੰਪਰਕ ਕੀਤਾ, ਵਿੱਚ ਜਿਹੜੇ ਫੈਨਸ ਨੇ ਉਹਨਾਂ ਦੇ ਵੱਲੋਂ ਇਹ ਮੁੱਦਾ ਉਠਾਇਆ ਜਾ ਰਿਹਾ ਸੀ, ਤਾਂ ਇਸ ਮੁੱਦੇ ਨੂੰ ਕਲੀਅਰ ਕੀਤਾ ਗਿਆ। ਤੁਹਾਡੇ ਕੀ ਵਿਚਾਰ ਹੈ ਇਸ ਗੱਲਬਾਤ ਨੂੰ ਲੈ ਕੇ? ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ। ਸ਼ੁਕਰੀਆ।